ਹੈਲੋ,
ਹਾਂਜੀ।
preetijatti ਬੋਲਦੀ ਪਈ ਆ?
ਹਾਂਜੀ।
ਤੁਸੀਂ ਆ ਨੈਟ ਤੇ ਗੰਦ ਪਾਉਣੋਂ ਹਟਣਾ ਕਿ ਨਹੀਂ ਹਟਣਾ?
ਗੰਦ ਕਿਹੜਾ ਪਾਇਆ ਸੀ? ਕਹਿਣ ਤੇ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤ ਕੀ ਆ?
ਮੈਂ ਤੁਹਾਨੂੰ ਦੱਸਣਾ ਕਿ ਪਾਰਕੀਆਂ ਕੱਲੀਆਂ ਬਠਿੰਡੇ 'ਚ ਨਹੀਂ, ਪਾਰਕੀਆਂ ਤਰਨ ਤਾਰਨ ਦੇ ਵਿੱਚ ਵੀ ਬਹੁਤ ਹੈਗੀਆਂ ਜੀ।
ਹਾਂਜੀ, ਹੋਣਗੀਆਂ, ਬਟ ਮੈਨੂੰ ਗਲਤੀ ਦੱਸੋ ਨਾ। ਮੈਨੂੰ ਮੈਂ ਉਹ ਐਸਟ੍ਰੋਲੋਜਰ ਦੀ ਪ੍ਰਮੋਸ਼ਨ ਕਰਨ ਤੋਂ ਮਨਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ। ਹੁਣ ਮੈਨੂੰ ਕਿਉਂ ਵਾਰ ਵਾਰ ਟੌਰਚਰ ਕਰਦੇ ਪਏ ਹੋ ਯਾਰ?
ਤੁਸੀਂ ਕਿਸ ਤਰ੍ਹਾਂ ਦੀ ਵੀਡੀਓ ਪਾ ਰਹੇ ਜੀ ਨੈਟ ਤੇ? ਹੈਂ?
ਕਿਹੜੀ ਵੀਡੀਓ ਦੱਸੋ?
ਕਦੀ ਕੋਈ ਦੀ ਨਹੀਂ, ਕੋਈ ਕਦੀ ਤੁਸੀਂ ਕੋਈ ਗਾਣੇ ਦੇ ਵੀਡੀਓ ਬਣਾ ਬਣਾ ਕੇ ਕਿਉਂ ਤੁਸੀਂ ਪੰਜਾਬ ਦਾ ਬੇੜਾ ਗਰਕ ਤੁਹਾਡਾ ਹੋਇਆ ਤੁਸੀਂ ਗਰਕਣ ਦੇ ਪੰਜਾਬ ਦਾ ਹੈ।
ਨਾਰਮਲ ਸੌਂਗਸ ਤੇ ਵੀਰੇ, ਅੰਕਲ, ਤੁਸੀਂ ਜੋ ਵੀ ਹੋ, ਨਾਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ। ਮੈਂ ਕੀ ਗਲਤ ਕਰਦੀ ਪਈ? ਉਹ ਤਾਂ ਸਾਰੇ ਕਰਦੇ ਨਾ। ਕਿਹੜਾ ਮੇਰੀ ਗੱਲ ਸਿਰਫ ਇਹੀ ਅੰਮ੍ਰਿਤਪਾਲ ਮਹਿਰੋਂ ਜੀ ਨਾਲ ਇਹੀ ਗੱਲ ਹੋਈ ਨਾ ਕਿ ਤੁਸੀਂ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਬੰਦ ਕਰ ਦਿਓ, ਉਹ ਮੈਂ ਬੰਦ ਕੀਤੀ। ਹੁਣ ਮੇਰੇ ਫੇਕ ਅਕਾਊਂਟਾਂ ਤੋਂ ਪੈਣ ਡਈ ਆ, ਉਹ ਮੈਨੂੰ ਨਹੀਂ ਪਤਾ। ਮੇਰੀ ਜਿਹੜੀ ਚੀਜ਼ ਤੋਂ ਗੱਲ ਹੋਈ, ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ। ਮੇਰੀ ਬਸ ਇਹੀ ਗੱਲ ਹੋਈ ਉਹਨਾਂ ਨਾਲ, ਇਹ ਗੱਲ ਮੈਂ ਮੰਨ ਲਈ ਸੀਗੀ।
ਤੁਸੀਂ ਪੰਜਾਬ ਦਾ ਬੇੜਾ ਤੁਸੀਂ ਗਰਕ ਕਰਤਾ ਵਾ। ਤੁਸੀਂ ਇਹ ਚੰਗੀ ਹੈ ਕਾਹਦੀਆਂ ਟਿਕਟੋਕ ਤੇ ਇੰਸਟਾਗ੍ਰਾਮ ਆਏ ਆ।
ਚਲੋ ਠੀਕ ਆ, ਤੁਸੀਂ ਕੀ ਚਾਹੁੰਦੇ ਕਿ ਮੈਂ ਆਪਣਾ ਪੇਜ ਬੰਦ ਕਰ ਦਾਂ?
ਮੈਂ ਤੁਹਾਨੂੰ ਇਹ ਗੱਲ ਕਹਿੰਦੀ ਆ, ਕਹਿਣਾ ਵਾਂ ਕਿ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਕੋਈ ਗਲਤ ਵੀਡੀਓ ਨਹੀਂ ਪਾਣੀ ਚਾਹੀਦੀ। ਗੁਰੂ ਮਹਾਰਾਜ ਤੋਂ ਮਾਫੀ ਮੰਗੋ।
ਚਲੋ ਠੀਕ ਆ, ਗਲਤ ਵੀਡੀਓ ਦੱਸ ਦਿਓ ਕਿਹੋ ਜਿਹੀ ਨਹੀਂ ਪੈਣੀ ਚਾਹੀਦੀ, ਉਹ ਮੈਂ ਨਹੀਂ ਪਾਉਂਦੀ ਪਰ
ਬਕਾਇਦਾ ਕੋਈ ਵੀ ਕੋਈ ਵੀ ਕਿਸੇ ਸੌਂਗ ਤੇ ਤੁਹਾਡੀ ਵੀਡੀਓ ਨਹੀਂ ਪੈਣੀ ਚਾਹੀਦੀ, ਤੁਹਾਨੂੰ ਮੈਂ ਦੱਸਤਾ ਜੀ।
ਬਟ ਇਦਾਂ ਨਹੀਂ ਨਾ ਅੰਕਲ, ਮੇਰੇ ਘਰ ਦਾ ਖਰਚਾ ਮੇਰਾ ਬਹੁਤ ਔਖਾ। ਮੈਂ ਆਪਣੇ ਘਰ ਦੀ ਸੜਕ ਤੇ ਥੋੜੀ ਲੈ ਕੇ ਆਉਣੇ ਆ। ਮੈਂ ਕਿੱਦਾਂ ਕਰ, ਮੈਨੂੰ ਕੋਈ ਸ਼ੌਂਕ ਥੋੜੀ ਵੀਡੀਓ ਪਾਉਣ ਦਾ, ਮੈਨੂੰ ਵੀ ਸਮਝੋ ਨਾ।
ਨਹੀਂ, ਖਰਚਾ ਤੁਹਾਡੇ ਘਰ ਦਾ ਹੈਗਾ, ਤੇਰਾ ਘਰ ਵਾਲਾ ਕੀ ਲੰਗੜਾ ਲਾਉਂਦਾ ਵਾ? ਕੰਮ ਨਹੀਂ ਕਰ ਸਕਦਾ?
ਮੇਰਾ ਘਰ ਵਾਲਾ ਸਭ ਕੁਝ ਕਰਦਾ। ਮੇਰੀ ਮੇਰਾ ਪਿਓ ਨਹੀਂ ਹੈਗਾ, ਮੇਰਾ ਭਰਾ ਨਹੀਂ ਹੈਗਾ, ਮੇਰੀ ਮਾਂ ਵਾ, ਮੇਰੀ ਭੈਣ, ਉਹਨਾਂ ਨੂੰ ਚੱਕੋ ਆ ਕੇ। ਮੈਂ ਬੰਦ ਕਰ ਦੂੰ, ਮੈਂ ਸਾਰੇ ਅਕਾਊਂਟ ਬੰਦ ਕਰ ਦੂੰਗੀ।
ਨਹੀਂ ਤੇਰਾ ਨਹੀਂ ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ? ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ?
ਉਹਨਾਂ ਨੇ ਜਾਣਾ ਬਾਹਰ, ਸਾਲ ਡੇਢ ਸਾਲ ਨੂੰ ਜਾਣਾ ਵਾ, ਮੈਂ ਉਦੋਂ ਚੱਕ ਲਊ। ਮੈਂ ਸਾਲ ਡੇਢ ਸਾਲ ਨੂੰ ਆਪਣਾ ਸਭ ਕੁਝ ਬੰਦ ਕਰ ਦੂੰਗੀ।
ਸਾਲ ਡੇਢ ਸਾਲ ਨੂੰ ਜਾਣਾ, ਤੇਰਾ ਘਰ ਵਾਲਾ ਹਥਿਆਰਾਂ ਦਾ ਕੰਮ ਕਰਦਾ। ਅਸੀਂ ਅਸੀਂ ਅੱਜ ਤੱਕ ਕਦੀ ਉਹਦਾ ਉਹਦਾ ਕੁਛ ਕਿਹਾ ਨਹੀਂ ਆ। ਤੇਰੇ ਫੋਨ 'ਚ ਕਿੰਨੀਆਂ ਫੋਟੋਆਂ ਹਥਿਆਰਾਂ ਦੇ ਨਾਲ?
ਹਥਿਆਰਾਂ ਨਾਲ ਮੇਰੇ ਘਰ ਵਾਲੇ ਦੇ ਫੋਨ 'ਚ
ਨ- ਤੇਰੇ ਘਰ ਵਾਲੇ ਨੇ ਗੱਲ ਖੁਦ ਬਹਿ ਕੀਤੀ ਗਈ ਆ।
ਕੀ?
ਠੀਕ ਆ, ਅਸੀਂ ਕੋਈ ਤੁਹਾਡੇ ਘਰ ਬੰਦਾ ਭੇਜਿਆ ਸੀ, ਉਹਨੇ ਇਹਨੂੰ ਖੁਦ ਇਹਨੇ ਸਭ ਕੁਝ ਵਿਖਾਇਆ ਵਾ ਕਿ ਆਹ ਵੇਖੋ, ਮੈਂ ਹਥਿਆਰ ਆਹ ਬੰਦੇ ਕੋਲ ਮੈਂ ਹਥਿਆਰ ਲੈਣਾ ਵਾ, ਆਹ ਬੰਦੇ ਨੂੰ ਮੈਂ ਦਿੰਨਾ ਵਾ।
ਮੇਰੇ ਘਰ ਵਾਲਾ ਇਹੋ ਜਿਹਾ ਕੰਮ ਕੋਈ ਕਰਦਾ ਨਹੀਂ ਵੀਰੇ। ਕਿਹੜੀ ਫੋਟੋ ਦਿਖਾਓ ਮੈਨੂੰ ਹਥਿਆਰਾਂ ਨਾਲ? ਬਟ ਪਲੀਜ਼ ਤੁਸੀਂ ਜਿਹੜੀ ਗੱਲ ਹੈਗੀ ਉਹ ਬੋਲੋ ਨਾ।
ਆਪਣੇ ਘਰ ਵਾਲੇ ਨੂੰ ਇਹ ਗੱਲ ਆਪਣੇ ਘਰ ਵਾਲੇ ਨੂੰ ਪੁੱਛੋ।
ਪੁੱਛਦੀ ਪਈ ਆ, ਮੈਨੂੰ ਸਭ ਪਤਾ, ਉਹਦਾ ਫੋਨ ਮੇਰੇ ਕੋਲ ਹੀ ਹੁੰਦਾ, ਉਹਦੇ ਫੋਨ 'ਚ।
ਜਿਹੜਾ ਜਿਹੜਾ ਇਹਨੇ ਜਿਹੜਾ ਇਹਨੇ ਹਿੱਟ ਵਿੱਚ ਰੱਖਿਆ, ਉਹ ਸਭ ਕੁਝ ਵੇਖੋ।
ਦੇਖਿਆ ਮੈਂ। ਕਿਹੜੀ ਫੋਟੋ ਹਥਿਆਰ ਨਾਲ ਤੁਹਾਡੇ ਕੋਲ ਹੋਊਗੀ, ਮੈਨੂੰ ਸੈਂਡ ਕਰੋ ਨਾ। ਕਿਹੜੀ ਫੋਟੋ ਹਥਿਆਰਾਂ ਨਾਲ? ਜਿਹੜੀ ਗੱਲ ਹੈਗੀ ਉਹ ਕਰੋ ਨਾ। ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਮ-
ਤੁਸੀਂ ਪੰਜਾਬ ਦਾ ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ।
ਚਲੋ ਠੀਕ ਆ, ਜੇ ਤੁਹਾਨੂੰ ਸਿੰਪਲ Song ਤੋਂ ਵੀ ਹੈਗੀ ਆ ਨਾ, ਮੈਂ ਉਹ ਵੀ ਨਹੀਂ ਕਰਦੀ। ਚਲੋ ਠੀਕ ਆ।
ਅੱਜ ਤੋਂ ਬਾਅਦ ਜੇ ਤੇਰੇ ਪੇਜ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ। ਹੈਲੋ।
ਹਾਂਜੀ।
ਪ੍ਰੀਤ ਜੱਟੀ ਬੋਲਦੀ ਪਈ ਆ?
ਹਾਂਜੀ।
ਤੁਸੀਂ ਆ ਨੈਟ ਤੇ ਗੰਦ ਪਾਉਣੋਂ ਹਟਣਾ ਕਿ ਨਹੀਂ ਹਟਣਾ?
ਗੰਦ ਕਿਹੜਾ ਪਾਇਆ ਸੀ? ਕਹਿਣ ਤੇ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤ ਕੀ ਆ?
ਮੈਂ ਤੁਹਾਨੂੰ ਦੱਸਣਾ ਕਿ ਪਾਰਕੀਆਂ ਕੱਲੀਆਂ ਬਠਿੰਡੇ 'ਚ ਨਹੀਂ, ਪਾਰਕੀਆਂ ਤਰਨ ਤਾਰਨ ਦੇ ਵਿੱਚ ਵੀ ਬਹੁਤ ਹੈਗੀਆਂ ਜੀ।
ਹਾਂਜੀ, ਹੋਣਗੀਆਂ, ਬਟ ਮੈਨੂੰ ਗਲਤੀ ਦੱਸੋ ਨਾ। ਮੈਨੂੰ ਮੈਂ ਉਹ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਨ ਤੋਂ ਮਨਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ। ਹੁਣ ਮੈਨੂੰ ਕਿਉਂ ਵਾਰ ਵਾਰ ਟੌਰਚਰ ਕਰਦੇ ਪਏ ਹੋ ਯਾਰ?